ਇਹਦੇ ਥੱਲੇ ਬਾਰਾਂ ਕਿਲੋ ਰੈਡੀ ਆ ਬਾਈ। ਇਹ ਬਟਨਾਂ ਵਾਲੀ ਆ ਗਈ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਨਾ ਵੀ ਇਹਦੇ ਬਟ ਬਟਨ ਜਿਹੇ ਨੇ ਇੱਥੇ।
ਦੋ ਤਿੰਨ ਕਿਲੋ ਵਧਾਊਗੀ ਹੋਰ।
ਹਾਂ, ਲੇਵਾ ਜੋਸ ਵਾਲਾ ਦਿਖਾਉਂਦੀ ਆ ਪੂਰਾ ਹਨਾ। ਕੱਲਾ ਕੱਦ ਵਿੱਡ ਵੀ ਚੰਗਾ ਆ ਗਿਆ ਇਹਦਾ ਹਨਾ। ਐ ਨੂੰ ਕਰਕੇ ਦਿਖਾ ਦੇ। ਆ ਹੁਣ ਮਾਰ ਦੇ ਦਰਸ ਲੇਵੇ ਦੇ ਕੈਮਰਾ ਓਏ, ਇੱਥੋਂ ਦਿਖਾ ਦੇ। ਲੇਵਾ ਲੂਵਾ ਵੀ ਚੰਗਾ ਦਿਖਾਉਂਦੀ ਆ ਤੇ ਦਿਖਾਉਂਦੀ ਵੀ ਜੋਸ ਵਾਲਾ। ਜੇ ਗੱਲਬਾਤ ਕਰ ਲਈਏ, ਸੂਆ ਕਿਹੜਾ ਲਾਡੀ ਇਹਦਾ?
ਸੂਆ ਬਾਈ ਦੂਜਾ ਇਹਦਾ,
ਆ ਦੂਜਾ ਸੂਆ ਇਹ ਉਹ ਆ ਆ ਮੇਲ ਕਾਫਾ ਨਾਲ।
ਆਹ ਬੱਚਾ ਮਗਰ ਜੀ। ਹਾਂਜੀ ਹਾਂ ਬਾਈ।
ਇਹਦੇ ਪੈਸੇ?
ਇਹਦਾ ਵੀ ਬਾਈ ਆਪਾਂ ਜਾਣੀ ਜੋੜਾ ਇਹ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਫੇਰ ਲੱਗਿਆ ਬਣਾਉਣ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਚਾਰ ਦਿਖਾਵਾਂਗੇ ਸੱਜਣੋ ਮੱਝਾਂ। ਅੱਜ ਥੋੜਾ ਜਿਹਾ ਬਦਲਤਾ ਸਟਾਈਲ, ਬਾਈ ਕਹਿੰਦਾ ਮੱਝਾਂ ਵੀ ਲਿਆਇਆ ਕਰਾਂਗੇ ਨਾਲ ਭਾਲੀਆਂ, ਤੇ ਚਾਰ ਦਿਖਾਵਾਂਗੇ ਸੱਜਣੋ ਜਰਸੀ ਗਾਵਾਂ।
ਉਹਦਾ ਬੱਚਾ ਮਗਰ।
ਦੋਹੇ ਚੀਜ਼ਾਂ ਇੱਕੋ ਘਰੇ ਮਿਲਣਗੀਆਂ ਤੁਹਾਨੂੰ। ਜਿੱਦਾਂ ਬਾਈ ਦਾ ਰੇਟ ਗਾਵਾਂ ਦੇ ਵਿੱਚ ਵੀ ਬੱਤ ਦਾ ਰੇਟ ਹੁੰਦਾ, ਸਹੀ ਰੇਟ ਹੁੰਦਾ, ਜੈਨੂਅਨ ਆ, ਮੱਝਾਂ 'ਚ ਵੀ ਸੱਜਣੋ ਜੈਨੂਅਨ ਰੇਟ ਹੀ ਮਿਲੂਗਾ। ਇੱਕ ਦੋ ਪਸ਼ੂ ਤਿਆਰ ਦੁੱਧ ਵਾਲੇ ਨੇ ਤੇ ਇੱਕ ਦੋ ਪਸ਼ੂ ਨੇ ਜਿਹੜੇ ਉਹ ਬਾਈ ਤਾਜ਼ੇ ਸੂਏ ਹੋਏ ਨੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਸਾਰੇ ਜਾਨਵਰਾਂ ਦਾ ਰੇਟ ਜੇ ਮੈਂ ਗੱਲ ਕਰ ਲਾਂ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ। ਆ ਮੱਝਾਂ ਹੈਗੀਆਂ ਨੇ ਪਚੱਤਰ ਤੋਂ ਲਾ ਕੇ ਪਚਾਸੀ ਤੱਕ ਦੀਆਂ, ਤੇ ਬਾਕੀ ਗਾਵਾਂ ਦੇ ਰੇਟ ਤੁਹਾਨੂੰ ਪਤਾ ਨਾਰਮਲੀ ਹੁੰਦੇ ਆ। ਹੋਰ ਬਾਈ ਕੀ ਹਾਲ ਹੈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਹਾਂਜੀ ਹਾਂਜੀ ਬਾਈ, ਵਧੀਆ ਜੀ।
ਹਾਂ, ਥੋੜੀ ਜਿਹੀ ਗਰਮੀ ਕਰਕੇ ਹੁਣ ਮੱਝਾਂ ਦਾ ਵੀ ਚਲਾ ਲਿਆ ਕੰਮ ਨਾਲ।
ਹਾਂਜੀ ਬਾਈ, ਫਿਰ ਮੱਝਾਂ ਦਾ ਚਲਾ ਲਿਆ ਮੈਂ।
ਪਹਿਲਾਂ ਵੀ ਕਰਦੇ ਸੀ ਆਪਾਂ ਮੱਝਾਂ ਦਾ।
ਨਹੀਂ, ਪਹਿਲਾਂ ਤਾਂ ਨਹੀਂ ਕਰਦੇ ਸੀ, ਕੋਈ ਇੱਕ ਅੱਧੀ ਲਿਆਉਂਦੇ ਸੀਗੇ।
ਅੱਛਾ, ਹੁਣ ਕਈ ਲਿਆਂਦੇ ਐਤਕੀ ਫਿਰ।
ਹਾਂਜੀ ਹਾਂ। ਹਾਂਜੀ, ਹੁਣ ਕਈ ਲੈ ਆਉਂਦੇ ਆ ਜੀ ਇੱਥੇ।
ਆ ਹੁਣ ਬਾਈ ਕਹਿੰਦਾ ਮੱਝਾਂ ਵੀ ਆਪਾਂ ਜੇ ਗੱਲ ਕਰ ਲਈਏ ਨਾਰਮਲ ਰੇਟ ਤੇ ਦਿਆ ਕਰਾਂਗੇ ਸੱਜਣਾ ਨੂੰ, ਜਿਵੇਂ ਗਾਵਾਂ ਭੇਜੀਆਂ ਨੇ ਪਹਿਲਾਂ ਹਨਾ।
ਗਾਈਆਂ ਤਾਂ ਆਪਾਂ ਦਿੰਨੇ ਹੀ ਆ ਨਾਰਮਲ ਰੇਟ ਤੇ, ਕੋਸ਼ਿਸ਼ ਤਾਂ ਮੱਝਾਂ ਦੀ ਵੀ ਕਰਾਂਗੇ ਕਿ ਨਾਰਮਲ ਰੇਟ ਤੇ ਹੀ ਦੇਵਾਂਗੇ ਆਪਾਂ।
ਹਾਂ ਠੀਕ ਹੈ ਗੱਲ ਵੀ ਨਾਰਮਲ ਰੇਟ ਤੇ ਦੇ ਦਈਏ।
ਹਾਂਜੀ ਹਾਂਜੀ।
ਹਾਂ, ਆਈ ਤੇ ਮਾਰ ਦੇ ਤਰਸ ਕੈਮਰਾ। ਲੈ ਤੋੜ ਦੋ ਜੀ ਖੋਲ ਕੇ ਇਹਨੂੰ, ਇਹਨੂੰ ਤੋੜ ਦੋ ਖੋਲ ਕੇ। ਕਿਹੜਾ ਸੂਆ ਬਾਈ ਇਹਦਾ?
ਇਹ ਬਾਈ ਪਹਿਲੇ ਸੂਏ ਚਾਰ ਦੰਦ ਕੱਟੀ ਆ ਇਹ।
ਪਹਿਲਾ ਸੂਆ, ਮੂੰਹੋਂ ਹੈਗੀ ਆ ਚਾਰ ਦੰਦ, ਤਾਜੀ ਸੂਈ ਹੋਈ ਆ।
ਹਾਂ ਬਾਈ, ਤਾਜੀ ਸੂਈ ਆ, ਮਗਰ ਵੀ ਕੱਟੀ ਆ।
ਲੈ ਸੱਜਣੋ ਆਪ ਵੀ ਕੱਟੀ ਆ, ਇਹਦੇ ਨਾਲ ਵੀ ਬਾਈ ਕਹਿੰਦਾ ਕੱਟੀ ਆ। ਜੇ ਗੱਲਬਾਤ ਕਰ ਲਈਏ, ਦੰਦਾਂ 'ਚ ਹੈਗੀ ਆ ਚਾਰ ਦੰਦ, ਕੱਦ ਹੈਗਾ ਸੱਜਣੋ ਦਰਮਿਆਨਾ, ਕੱਦ ਨਹੀਂ ਬਾਹਲਾ ਵੱਡਾ, ਪਰ ਬਾਡੀ ਬੂਡੀ ਦੀ ਚੰਗੀ ਆ। ਜੇ ਗੱਲ ਕਰ ਲਾਂ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ ਇਹਨੂੰ ਸੂਈ ਨੂੰ ਹੋ ਗਏ ਤਿੰਨ ਚਾਰ ਕੁ ਦਿਨ।
ਤਿੰਨ ਚਾਰ ਦਿਨ। ਕਿੰਨੀ ਕੁ ਬੌਲੀ ਆ ਹੁਣ ਇਹ ਥੱਲੇ?
ਬੋਲਾ ਬਾਈ ਅੱਠ ਕਿਲੋ ਹੈ ਇਹਦੇ ਥੱਲੇ।
ਅੱਠ ਕਿਲੋ ਰੈਡੀ ਦਾ ਸੂਆ ਪਹਿਲਾਂ।
ਸੂਆ ਪਹਿਲਾ, ਚਾਰ ਦੰਦ।
ਕਿੰਨਾ ਕੁ ਦੁੱਧ ਪਾ ਦੂਗੀ ਅੱਗੇ ਚੱਲ ਕੇ?
ਬਈ ਦੁੱਧ ਇਹ ਹੁਣ ਗਿਆਰਾਂ ਕੁ ਬਾਰਾਂ ਕਿਲੋ ਚਵਾਊਗੀ।
ਦਸ ਤੋਂ ਬਾਹਰ ਦੇਣਾ ਚਾਹੀਦਾ ਅੱਜ ਦੇ ਹਿਸਾਬ ਨਾਲ।
ਹਾਂ, ਬਾਹਰ ਦਊਗੀ। ਇੱਕ ਆਇਆ ਦੂਰੋਂ ਆਈਆਂ ਨੇ ਬਾਈ, ਥੋੜਾ ਜਿਹਾ ਥਕਾਵਟ ਮੰਨਿਆ ਹੋਇਆ ਪਸ਼ੂਆਂ ਦਾ।
ਅੱਛਾ, ਥਕਾਵਟ ਮੰਨ ਜਾਂਦਾ ਪਸ਼ੂ, ਬਾਡੀ ਬੂਡੀ ਦੀ ਸਾਫ ਸੁਥਰੀ ਆ ਹਨਾ।
ਹਾਂਜੀ ਹਾਂਜੀ।
ਚਬਾਈ ਚਬੂਈ ਕਿਵੇਂ ਆ ਇਹਦੀ?
ਚਵਾਈ ਜਮਾ ਇੱਕ ਨੰਬਰ ਆਈ, ਜਮਾ ਹੀ ਨਹੀਂ ਬਾਈ, ਪਲੂਣ ਕੱਟੇ ਜਿਵੇਂ, ਜਮਾ ਨਹੀਂ ਔੜ ਕਰਦੀ, ਚਾਹੇ ਬੰਦਾ ਬਦਲ ਬਦਲ ਚੋਈ ਜਾਵੇ।
ਔਲ ਊਲ ਤਾਂ ਨਹੀਂ ਕਰਦੀ? ਠੀਕ ਹੈ ਗੱਲ। ਹਾਂ, ਇਹਦੇ ਬੱਚੇ ਤੇ ਵੀ ਮਾਰ ਦੇ ਤਰਸਾ, ਕੱਟੀ ਵੀ ਦਿਖਾ ਦੇ ਇਹਦੀ, ਉਹ ਨਾਲ ਨਾਲ ਬੱਚੇ ਵੀ ਦਿਖਾ ਦੀ।
ਹਾਂਜੀ, ਇੰਨੀ ਕੁ।
ਆ ਇਹਦੇ ਨਾਲ ਸੱਜਣੋ ਫੀਮੇਲ ਕਾਫ ਆ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਬਾਈ ਇਹਦੇ ਆਪਾਂ ਲਵਾਂਗੇ ਬਿਆਸੀ ਹਜ਼ਾਰ ਰੁਪਈਆ।
ਕਿੰਨੇ ਦੀ ਛੱਡ ਦਾਂਗੇ?
ਬਿਆਸੀ ਦੀ ਮੁੱਲ ਪਚਾਸੀ ਹਜ਼ਾਰ ਆ।
ਮੁੱਲ ਪਚਾਸੀ, ਦੇ ਦਾਂਗੇ ਬਿਆਸੀ ਦੀ।
ਹਾਂ,
ਅੱਠ ਕਿਲੋ ਮੰਨ ਡੰਗ ਦੋ ਡੰਗ ਚਬਾ ਦਾਂਗੇ।
ਚਬਾ ਦਾਂਗੇ ਬਾਈ, ਵੱਧ ਹੀ ਚਬਾਊਗੀ ਇਹ, ਹਲੇ ਤਾਂ ਦੂਰੋਂ ਆਈਆਂ ਕਰਕੇ ਆਪਾਂ ਜਿੰਨਾ ਕੁ ਹੈਗਾ ਉਨਾ ਕੀ ਦੱਸਿਆ, ਕਿਉਂ ਡੰਗਰ ਗੱਡੀ ਦੇ ਵਿੱਚ ਕੇਵਾਂ ਵੀ ਮੰਨ ਜਾਂਦਾ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਵੀ ਤੋੜ ਦੋ ਜੀ ਖੋਲ ਕੇ, ਇਹ ਤੇ ਮਾਰਦੇ ਹੁਣ ਤਰਸ ਓਏ। ਇਹਦਾ ਕੱਦ ਵੱਡੀ ਚੰਗਾ ਉਹਦੇ ਮੁਕਾਬਲੇ ਜੇ ਗੱਲਬਾਤ ਕਰ ਲਈਏ। ਇਹਦਾ ਕਿਹੜਾ ਸੂਆ ਬਾਈ?
ਹਾਂਜੀ ਬਾਈ, ਇਹ ਵੀ ਪਲੂਣੀ ਆ, ਪਹਿਲੇ ਸੂਏ।
ਇਹਦਾ ਵੀ ਪਹਿਲਾ ਸੂਆ।
ਹਾਂਜੀ ਹਾਂਜੀ
ਹਾਂ, ਇਹ ਦੰਦਾਂ 'ਚ ਕਿਵੇਂ ਆ?
ਬਈ, ਇਹਦੇ ਆਉਂਦਾ ਵਾ ਇੰਡ ਵਾਲਾ ਦੰਦ।
ਆ ਲਾਸਟ ਵਾਲੇ ਦੰਦ ਚੱਕਣ ਲੱਗ ਰਹੀ ਆ ਛੇ ਬਰਾਬਰ ਕਰਕੇ।
ਹਾਂ ਹਾਂ ਜੀ ਹਾਂ ਹਾਂ, ਛੇ ਬਰਾਬਰ।
ਆ ਸੂਆ ਸੱਜਣੋ ਇਹਦਾ ਵੀ ਪਹਿਲਾ। ਇਹ ਕਿਵੇਂ ਲੱਗਦੀ ਆ ਬਾਜ਼ਾਰ ਜਾਂ ਬੱਚਾ ਬੁੱਚਾ ਬੰਨਤਾ ਮੂਰੇ?
ਬਈ ਇਹ ਬੱਚਾ ਮੂੰਹ ਲਾ ਗਿਆ ਜੀ।
ਆ ਬੱਚੇ ਕਰਕੇ ਥੋੜਾ ਜਿਹਾ ਅੱਗੇ ਬੰਨਿਆ ਹੋਇਆ ਤੇ ਉਹਦੇ ਕਰਕੇ ਪਸਮੀ ਜੀ ਖੜੀ ਆ।
ਹਾਂਜੀ,
ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਵੀ ਬਾਈ ਚਾਰ ਕੁ ਦਿਨ ਹੋ ਗਏ ਸੂਈ ਨੂੰ।
ਉਹ ਬਾਡੀ ਬੂਡੀ ਚੰਗੀ ਆ, ਲੰਬਾਈ ਲੰਬੂਈ ਚੰਗੀ ਆ।
ਸਾਰੀਆਂ ਹੀ ਤਾਜ਼ੀਆਂ ਨੇ, ਚਾਰ ਪੰਜ ਪੰਜ ਦਿਨ ਦੀਆਂ ਸੂਈਆਂ ਆਪਣੇ ਕੋਲੇ ਬਾਈ।
ਆਹ ਲੈ ਥਣ ਥਣੌਟ ਵੀ ਸੱਜਣੋ ਚੰਗਾ ਲੱਗਿਆ ਤੇ ਬਾਡੀ ਬੂਡੀ ਦੀ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ। ਲੰਬਾਈ ਲੰਬੂਈ ਵੀ ਚੰਗੀ ਆ ਝੋਟੀ ਦੀ ਤੇ ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬਾਈ ਕੱਟਾ।
ਇਹਦੇ ਮਗਰ ਆ ਗਿਆ ਝੋਟਾ। ਹਾਂ, ਇਹਦੇ ਮਗਰ ਮੇਲ ਕਾਫ ਆ ਗਿਆ ਤੇ ਕੱਦ ਕਾਠ ਵਾਲੀ ਝੋਟੀ ਆ ਸੱਜਣੋ। ਲੰਬਾਈ ਲੰਬੂਈ ਵੀ ਚੰਗੀ ਆ ਤੇ ਕੱਦ ਵਿੱਡ ਵੀ ਚੰਗਾ ਤੇ ਮੇਨ ਗੱਲ ਆ ਲੇਵੇ ਦੀ ਸਾਫ ਆ ਥੱਲੇ। ਇਹਦੇ ਥੱਲੇ ਕਿੰਨਾ ਕੁ ਬੋਲਾ ਹੁਣ?
ਇਹਦੇ ਥੱਲੇ ਬਾਈ ਨੌ ਦਸ ਕਿਲੋ ਹਾਜ਼ਰ ਆ ਹੁਣ, ਹਾਜ਼ਰ ਆ ਬਾਈ, ਹਾਜ਼ਰ।
ਨੌ ਦਸ ਕਿਲੋ ਹਾਜ਼ਰ ਆ, ਕਿਲੋ ਦੋ ਕਿਲੋ ਇਹ ਵੀ ਵਧੂਗੀ।
ਵਧੂਗੀ ਬਾਈ, ਵਧੂਗੀ।
ਇਹਦੇ ਕਿੰਨੇ ਪੈਸੇ ਲਵਾਂਗੇ ਫਿਰ?
ਇਹਦੇ ਬਾਈ ਆਪਾਂ ਲਵਾਂਗੇ ਸਤੱਤਰ ਹਜ਼ਾਰ ਰੁਪਈਆ।
ਇਹਦਾ ਲਵਾਂਗੇ ਸਤੱਤਰ, ਪਚੱਤਰ ਪਚੱਤਰ ਦੀ ਦੇ ਦਾਂਗੇ।
ਹਾਂਜੀ, ਚੱਲ ਦੇ ਦਾਂਗੇ ਬਾਈ, ਕੋਈ ਗੱਲ ਨਹੀਂ।
ਹਾਂ, ਪਚੱਤਰ ਪਚੱਤਰ ਹਜ਼ਾਰ ਦੇ ਗੇੜ ਗੇੜ ਚ ਝੋਟੀ ਸੱਜਣੋ ਹੋ ਜੂਗੀ। ਪਹਿਲਾਂ ਹਾਂ, ਉਹ ਪਹਿਲਾਂ ਤਾਂ ਬੱਚੇ ਦੀ ਮਾਰ ਦੇ ਓਏ, ਆ ਬੱਚੇ ਦੀ ਮਾਰ ਦੇ।
ਰੇਟ ਤਾਂ ਮੈਂ ਜਾਇਜ਼ ਹੀ ਅੱਜ ਆਪਣੇ।
ਕੱਟੀ ਆ ਇਹ, ਮੈਨੂੰ ਪਿਆਰੀ ਜੀ ਲੱਗੀ। ਹਾਂ, ਕੱਟੀ ਦੀ ਮਾਰਦੇ, ਐਕਟਿਵ ਵੀ ਪੂਰੀ ਆ। ਤੇ ਹੁਣ ਮਾਰਦੇ ਤਰਸ ਮੱਝ ਤੇ ਕੈਮਰਾ ਤੋੜ ਦੋ ਜੀ ਇਹਨੂੰ।
ਇਹਨੂੰ ਆਪਣੇ ਕੋਲੇ ਬਾਈ ਹੋ ਗਏ ਦੋ ਤਿੰਨ ਦਿਨ ਆਈ ਨੂੰ ਆ ਝੋਟੀ ਨੂੰ। ਇਹ ਦੂਏ ਸੂਏ ਆ, ਇਹ ਦੁੱਧ ਤੇ ਜਾਣੀ ਆ ਗਈ।
ਅੱਛਾ, ਇਹ ਦੁੱਧ ਤੇ ਆ ਗਈ, ਠੀਕ ਆ ਗੱਲ।
ਹਾਂ ਜੀ ਹਾਂ।
ਇਹ ਕਿੰਨਾ ਦੁੱਧ ਆ ਹੁਣ ਇਸ ਟਾਈਮ?
ਹੁਣ ਬਾਈ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਹਾਜ਼ਰ ਆ, ਚਾਹੇ ਦੋ ਡੰਗ ਤਿੰਨ ਡੰਗ ਚੋ ਸਕਦਾ ਵੀਰ ਜੀ ਨੇ ਵੀ ਲੈ ਕੇ ਜਾਣੀ ਆ।
ਹਾਂ, ਇਹ ਆ ਗਈ ਉਹਦੀ ਆ ਗਈ ਸਟਿਚ ਆਰਡਰ ਦੀ ਆ ਗਈ, ਜਿਵੇਂ ਗਾਵਾਂ ਚ ਆਉਂਦਾ ਨਾ ਕੰਪੈਕਟ
ਬਾਈ ਟੈਟ ਲੇਵੇ ਦੀ ਆ, ਦੁੱਧ ਕੱਢਦੀ ਆ ਚੰਗਾ।
ਆ। ਥਣ ਥਣੌਟ ਇਹਨੂੰ ਚੰਗਾ ਲੱਗਿਆ ਸੱਜਣੋ ਤੇ ਲੰਬਾਈ ਲੰਬੂਈ ਚੰਗੀ ਆ ਤੇ ਚਾਰੋਂ ਥਣ ਇੱਕੋ ਜਿਹੀ ਲੱਗੇ ਨੇ ਜੇ ਗੱਲ ਕਰ ਲਈਏ ਨਾ, ਕੋਈ ਵੱਡਾ ਛੋਟਾ ਨਹੀਂ ਲੱਗਿਆ ਤੇ ਨਾੜਾਂ ਨੂੜਾਂ ਵੀ ਹੈਗੀਆਂ ਲੇਵੇ ਤੇ ਇਸ ਟਾਈਮ ਦਸ ਕਿਲੋ ਰੈਡੀ ਆ।
ਹਾਂਜੀ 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 ਨਹੀਂ ਵੱਧਦਾ ਬਾਈ, ਗਿਆਰਾਂ ਬਾਰਾਂ ਕਿਲੋ ਆ ਇਹਦੇ ਥੱਲੇ ਹੁਣ ਹੈਗਾ ਬਾਈ, ਹੈਗਾ
ਅੱਛਾ, ਬਾਰਾਂ ਦੇ ਗੇੜ ਚ ਤਿਆਰ ਆ। ਹਾਂ, ਇਹਦੇ ਥੱਲੇ ਬਾਰਾਂ ਕਿਲੋ ਰੈਡੀ ਆ ਬਾਈ। ਇਹ ਬਟਨਾਂ ਜਿਹੜੀ ਆ ਗਈ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਇਹਦੇ ਬਟਨ ਜਿਹੇ ਨੇ ਇੱਥੇ।
ਦੋ ਤਿੰਨ ਕਿਲੋ ਵਧਾਊਗੀ ਹੋਰ।
ਹਾਂ, ਲੇਵਾ ਜੋਸ ਵਾਲਾ ਦਿਖਾਉਂਦੀ ਆ ਪੂਰਾ ਹਨਾ। ਹਾਂ, ਲੇਵਾ ਸੱਜਣੋਂ ਜੋਸ ਵਾਲਾ ਦਿਖਾਉਂਦੀ ਆ ਤੇ ਮੇਨ ਗੱਲ ਆ ਕੱਦ ਵਿੱਡ ਵੀ ਚੰਗਾ ਆ ਗਿਆ ਇਹਦਾ ਹਨਾ। ਐ ਇਹਨੂੰ ਕਰਕੇ ਦਿਖਾ ਦੇ। ਆ ਹੁਣ ਮਾਰ ਦੇ ਦਰਸ ਲੇਵੇ ਦੇ ਕੈਮਰਾ ਓਏ, ਇੱਥੋਂ ਦਿਖਾ ਦੇ। ਲੇਵਾ ਲੂਵਾ ਵੀ ਚੰਗਾ ਦਿਖਾਉਂਦੀ ਆ ਤੇ ਦਿਖਾਉਂਦੀ ਵੀ ਜੋਸ ਵਾਲਾ ਜੇ ਗੱਲਬਾਤ ਕਰ ਲਈਏ। ਇਹਦੇ ਥੱਲੇ ਗਿਆਰਾਂ ਬਾਰਾਂ ਇਸ ਟਾਈਮ ਰੈਡੀ ਦਾ। ਸੂਈ ਕਿੰਨੇ ਦਿਨ ਦੀ ਆ ਇਹ?
ਸੂਈ ਨੂੰ ਇਹਨੂੰ ਵੀ ਬਾਈ ਪੰਜ ਸੱਤ ਦਿਨ ਹੋ ਗਏ ਬਾਈ, ਵਧੂਗੀ ਹੱਲੇ ਤਾਂ ਮੈਲਾ ਮੂਲਾ ਚੱਲਿਆ, ਦੋ ਤਿੰਨ ਕਿਲੋ ਵਧਾਊਗੀ
ਅੱਛਾ, ਵਧੂਗੀ ਹਜੇ ਹੋਰ? ਹਾਂ, ਕਿਲੋ ਦੋ ਕਿਲੋ ਮੈਲੇ ਤੇ ਜਾ ਕੇ ਵਧਾਊ। ਤੇ ਮੇਨ ਗੱਲ ਚਮੜੀ ਚੁਮੜੀ ਪਤਲੀ ਆ, ਬਰੀਕ ਚਮੜੇ ਦੀ ਆ।
ਚਮੜੀ। ਬਾਈ ਇਹ ਚੀਜ਼ ਤਾਂ ਆਪਾਂ ਦੇਖ ਕੇ ਲੈ ਕੇ ਆਉਣੇ ਹੁੰਦੇ ਆ।
ਠੀਕ ਆ ਗੱਲ।
ਹਾਂ ਜੀ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਆਪਾਂ ਲਵਾਂਗੇ ਪਚਾਸੀ ਹਜ਼ਾਰ।
ਇਹਦਾ ਲਵਾਂਗੇ ਪਚਾਸੀ ਤੇ ਲੇਵਾ ਜੋਸ ਵਾਲਾ ਜੇ ਗੱਲ ਕਰ ਲਈਏ ਨਾ।
ਹਾਂਜੀ,
ਚਵਾਈ ਚਬੂਈ ਕਿਵੇਂ ਆ ਇਹਦੀ?
ਚੰਗੇ ਸੱਜਣ ਵੀਰੇ, ਇੱਕ ਨੰਬਰ ਆ ਚਵਾਈ ਇਹਦੀ ਵੀ, ਜਮਾ ਐਨ ਇੱਕ, ਇੱਕ ਨੰਬਰ ਆ ਬਈ, ਇੱਕ ਨੰਬਰ ਚਵਾਈ।
ਚਵਾਈ ਦਾ ਤਾਂ ਪੰਪ ਵਾਲਾ ਕੰਮ ਹੀ ਹੋਣਾ ਚਾਹੀਦਾ ਨਾ। ਹਾਂ, ਚਵਾਈ ਇਹਦਾ ਬਾਈ ਕਹਿੰਦਾ ਪੰਪ ਵਾਲਾ ਸਿਸਟਮ ਆ। ਤੇ ਹੁਣ ਮਾਰਦੇ ਤਰਸ ਆ ਮੱਝ ਤੇ ਕੈਮਰਾ ਵੇ, ਇਹ ਵੀ ਤੋੜ ਦੋ ਜੀ ਖੋਲ ਕੇ।
ਬਾਕੀ ਜਿਹੜਾ ਆਪਣੇ ਘਰੇ ਵੀਰੇ ਡੰਗਰ ਹੋਊ ਸੀਲ ਸਾਊ ਹੀ ਹੋਊ।
ਠੀਕ ਆ ਗੱਲ।
ਹਾਂ, ਸੀਲ ਸਾਊ ਡੰਗਰ ਹੀ ਮਿਲੂਗਾ, ਕੋਈ ਲੱਤ ਬਾਂਹ ਵਾਲਾ ਨਹੀਂ ਹੈਗਾ, ਕੋਈ ਲੱਤ ਸਾੜ ਵਾਲਾ ਕੋਈ ਡੰਗਰ ਨਹੀਂ ਹੈਗਾ ਇਹਨਾਂ ਚੋਂ।
ਠੀਕ ਹੈ ਗੱਲ। ਹਾਂ, ਨੇੜਿਓਂ ਫੜ ਕੇ ਤੋਰੋ। ਇਹਦੀ ਬਾਡੀ ਦਾ ਬਾਹਲੀ ਡਬਲ ਆ ਹਨਾ।
ਇਹ ਨੀਲੀ ਰਾਵੀ ਚ ਆ ਗਈ ਬਾਈ,
ਹਾਂ, ਇਹਦਾ ਝੋਟਾ ਹੀ ਲੱਗਦਾ ਬਾਡੀ ਬੂਡੀ ਤੋਂ।
ਅੱਖਾਂ ਵੀ ਇਹਦੀਆਂ ਨੀਲੀਆਂ ਨੇ।
ਇਹ ਆ ਗਈ ਨੀਲੀ ਰਾਵੀ ਚ, ਤੇ ਬੱਚੇ ਨੀਲੀ ਦੇ ਚੰਗੇ ਪਾ ਦੂ ਅੱਗੇ ਜੇ ਕਿਸੇ ਸੱਜਣ ਨੇ ਲਿਜਾਣੀ ਆ।
ਬੱਚਾ ਇਹਨੇ ਕੱਟਾ ਪਾਇਆ, ਉਹ ਵੀ ਪਿਓਰ ਨੀਲਾ ਰਾਵਾ ਹੀ ਆ,
ਉਹ ਵੀ ਪਿਓਰ ਨੀਲੀ ਦਾ ਕੱਟਾ।
ਪੂਰਾ ਨੀਲੀ ਦਾ ਕੱਟਾ ਹੀ, ਅੱਖਾਂ ਵੀ ਨੀਲੀਆਂ ਦੀਆਂ।
ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹ ਬਾਈ ਆਪਣੇ ਕੋਲੇ ਘਰੇ ਹੀ ਸੂਈ ਆ ਝੋਟੀ ਪਰਸੋਂ।
ਪਰਸੋਂ।
ਹਾਂ, ਬੋਲੀ ਬਈ ਇਹਦੇ ਹੱਲੇ ਇਸ ਟਾਈਮ ਹੈਗੀ ਅੱਠ ਕਿਲੋ, ਮਾਲਕਾਂ ਨੇ ਜਾਣੀ ਤੇਰਾਂ ਚੌਦਾਂ ਕਿਲੋ ਕਿਹਾ ਵੀ ਦੁੱਧ ਇਹ ਚਬਾਓ।
ਦੁੱਧ ਕੇ ਆ ਬੋਲੀ ਕਿੰਨੀ ਆ ਇਸ ਟਾਈਮ? ਅੱਠ। ਹਾਂ, ਅੱਠ ਕਿਲੋ ਇਹਦੇ ਥੱਲੇ ਬੋਲੀ ਆ, ਪਰ ਜਾਨ ਜੂਨ ਵਾਧੂ ਆ। ਇੱਥੋਂ ਦਿਖਾ ਦੇ ਤਰਸ ਸਲੋ ਹੋ ਕੇ, ਇਹ ਇੱਥੋਂ ਦਿਖਾ ਦੇ ਬਾਡੀ ਹੈ, ਇੱਥੋਂ ਦਿਖਾ ਦੇ। ਤੇ ਥਣ ਥਣੌੜ ਦੇ ਹਿਸਾਬ ਨਾਲ ਚਵਾਈ ਵੀ ਇਹਦੀ ਪੰਪ ਵਾਲਾ ਕੰਮ ਹੀ ਹੋਊਗਾ। ਤੇ ਬਾਕੀ ਜਿੰਨੇ ਜਾਨਵਰ ਦਿਖਾਊਂਗਾ ਨੇੜੇ ਆ ਕੇ ਪਾਸ ਕਰਕੇ ਲੈ ਜਾਓ, ਆਪਦੀ ਜਾਂਚ ਕਰਕੇ ਪੂਰੀ।
ਚਬਾਈ ਮੋਗਾ ਹੀ ਆ, ਕੱਟਾ ਜੀ ਮਗਰ ਲੈ।
ਆ ਇਹਦੇ ਮਗਰ ਆ ਗਿਆ ਮੇਲ ਕਾਫ, ਆ ਗਿਆ ਨੀਲੀ ਚ ਹਨਾ।
ਹਾਂ ਜੀ ਹਾਂ
ਆਪਦੇ ਵੀ ਅੱਖਾਂ 'ਚ ਦੋਹਾਂ 'ਚ ਇਹਦੇ ਜਵਾਬ ਹੈਗੇ ਨੇ ਪ੍ਰੋਪਰ। ਆ ਗਈ ਨੀਲੀ 'ਚ, ਕਿਸੇ ਸੱਜਣ ਨੇ ਚੰਗਾ ਸੀਮਨ ਲਵਾ ਕੇ ਅੱਗੇ ਚੰਗੇ ਬੱਚੇ ਵੀ ਯਾਰ ਇਹ ਤੋਂ ਲੈ ਸਕਦਾ। ਇਹ ਦੁੱਧ ਕਿੰਨਾ ਕੁ ਪਾ ਸਕਦੀ ਆ, ਮਾਲਕਾਂ ਨੇ ਕਿੰਨਾ ਕੁ ਦੱਸਿਆ
ਬਈ ਇਹਨਾਂ ਨੇ ਤੇਰਾਂ ਚੌਦਾਂ ਕਿਲੋ ਦੀ ਗਾਰੰਟੀ ਦਿੱਤੀ ਆ।
ਆਪਾਂ ਨੂੰ ਇਸ ਟਾਈਮ?
ਹਾਂ, ਜਾਣੀ ਅੱਠ ਨੌ ਕਿਲੋ ਬੋਲਾ ਇਸ ਟਾਈਮ ਹਾਜ਼ਰ ਰੈਡੀ ਦਾ ਹੈਗਾ ਇਹਦੇ ਥੱਲੇ।
ਤਿੰਨਾਂ ਤਿੰਨਾਂ ਦਿਨਾਂ ਦੀ।
ਤਿੰਨ ਦਿਨ ਦੀ ਸੂਈ ਆ, ਜੇਰ ਪ੍ਰੋਪਰ ਪਈ ਆ ਆਪਣੇ ਕੋਲੇ, ਵੀਡੀਓ ਆਪਣੇ ਕੋਲੇ ਪਈ ਆ।
ਆਹ ਨਾੜੂਆ ਦਿਖਾ ਦੇ ਤਰਸੋ ਬੱਚੇ ਦਾ, ਨਾੜੂਆ ਵੀ ਨਾਲ ਹੀ ਆ। ਠੀਕ ਆ ਗੱਲ।
ਹਾਂਜੀ, ਜਮਾ ਡਾਨਾ ਹੀ ਜੇਰ।
ਹਾਂ, ਜੇਰ ਜੂਰ ਡਨ ਆ ਜਮਾ। ਪੈਸੇ ਕਿੰਨੇ ਲਵਾਂਗੇ ਰਿਸ਼ਤਾ ਦਾ?
ਇਧਰੋਂ ਥਾਣ ਥੁਣ ਵੀ ਬਈ ਦਿਖਾ ਦੇ ਐਨ ਜਮਾ, ਜਾਣੀ ਚਵਾਈ ਤਾਂ ਇਹਦੀ ਵੀ ਪੰਪ ਹੀ ਆ,
ਚਵਾਈ ਤਾਂ ਮੋਗੀ ਹੂ। ਬਾਕੀ ਤੁਹਾਨੂੰ ਗੱਲ ਇੱਕ ਹੋਰ ਦੱਸਦਾ ਨਾ, ਵਪਾਰੀ ਸੱਜਣਾ ਜਿਹੜਾ ਯਾਰ ਛੇਤੀ ਉਹ ਥੱਲਿਓਂ ਜਾਨਵਰ ਆ ਗਲਤ ਨਹੀਂ ਲੈਂਦਾ, ਕਿਉਂਕਿ ਉਹਨੇ ਵੀ ਅੱਗੇ ਵੇਚਣਾ ਹੁੰਦਾ, ਉਹ ਵੀ ਆਪਦੀ ਨਿਰਖ ਪਰਖ ਨਾਲ ਯਾਰ ਚੰਗਾ ਜਾਨਵਰ ਹੀ ਲੈਂਦਾ ਵੀ ਮੇਰੇ ਘਰੇ ਆ ਕੇ ਜਾਨਵਰ ਰੁਕੇ ਨਾ, ਪੜਕ ਦੇਣੇ ਅੱਗੇ ਵਿਕ ਜੇ ਕਿਸੇ ਸੱਜਣ ਨੂੰ।
ਮੋਗਾ ਹੀ ਆ, ਗਲਤ ਨਹੀਂ ਲੈਂਦਾ। ਹਾਂਜੀ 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 ਅੱਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਅੱਸੀ ਹਜ਼ਾਰ ਦੀ।
ਪੈਸੇ ਕਿੰਨੇ ਲਵਾਂਗੇ ਇਹਦੇ? ਇਹ ਦੇ ਦਾਂਗੇ ਅੱਸੀ ਹਜ਼ਾਰ ਦੀ।
ਹਾਂਜੀ,
ਆ ਬਾਡੀ ਬੂਡੀ ਚੰਗੀ ਆ ਉੱਤੇ ਹਨਾ, ਚੜਾਈ ਚੜੂਈ ਵੀ ਚੰਗੀ ਆ। ਤੇ ਹੁਣ ਆ ਜਾ ਜਰਸੀ ਵਾਲੇ ਡਿਪਾਰਟਮੈਂਟ, ਜਿਹੜਾ ਪੁਰਾਣਾ ਵਿਭਾਗ ਆ ਆਪਣਾ, ਇਹਦੇ ਤੇ ਆ ਜਾ ਹੁਣ। ਇਹਦੀ ਕੀ ਗੱਲਬਾਤ ਆ?
ਇਹ ਬਈ ਤੋਕੜ ਗੱਭਣ ਆ, ਇਹ ਪੰਜ ਮਹੀਨਿਆਂ ਤੋਂ ਉੱਪਰ ਹੋ ਗਈ, ਸਾਢੇ ਕੁ ਪੰਜਾਂ ਮਹੀਨਿਆਂ ਦੀ ਹੋ ਗਈ ਇਹ ਗੱਭਣ।
ਆ ਤੋੜ ਦੋ ਮਾੜੀ ਜੀ, ਇੱਕ ਬਰਾਂਡੇ 'ਚ ਗੀੜਾ ਦਵਾ ਦਿਓ। ਸਾਢੇ ਪੰਜ ਦੀ ਗੱਭਣਾ। ਦੁੱਧ ਕਿੰਨਾ ਹੁਣ ਇਹਦੇ ਥੱਲੇ?
ਹਾਂਜੀ ਹਾਂਜੀ ਦੁੱਧ ਦੋ ਤਿੰਨ ਕਿਲੋ ਹੀ ਆ ਬਾਈ ਇਹਦੇ ਹਲੇ।
ਅੱਛਾ, ਦੋ ਤਿੰਨ ਚਾਰ ਕਿਲੋ ਹੋ ਤੇ ਦੋ ਤਿੰਨ ਕਿਲੋ।
ਹਾਂਜੀ ਹਾਂ ਹਾਂਜੀ ਹਾਂਜੀ ਇਹ ਆਏ ਆ ਜੀ, ਪਹਿਲਾਂ ਥੋੜੀ ਢਿੱਲੀ ਹੋ ਗਈ ਸੀ।
ਹਾਂ, ਚਿਹਰੇ ਚੂਰੇ ਦੀ ਕੁਆਲਿਟੀ ਤਾਂ ਚੰਗੀ ਆ, ਜੋਰ ਜੂਰ ਵਧੀਆ ਸਾਹਮਣੇ ਫਿਰਦੀ ਆ। ਸੂਆ ਕਿਹੜਾ ਦਾ ਲਾਡੀ?
ਸੂਆ ਬਾਈ ਇਹ ਦੂਜੇ ਗੱਭਣ ਆ ਹੁਣ।
ਅੱਛਾ, ਦੂਜੇ ਸੂਏ ਵਾਸਤੇ ਗੱਭਣ ਆ, ਦੂਜੇ ਸੂਗੀ ਮਤਲਬ ਪਹਿਲੇ ਸੂਈ ਹੋਈ ਆ।
ਹਾਂਜੀ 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 ਹਾਂਜੀ
ਹਾਂ, ਇੱਥੋਂ ਕਮਾ ਲਓ ਜੀ। ਇਹ ਆ ਗਈ ਸੱਜਣੋ ਜਰਸੀ ਨਸਲ, ਕਿਉਂਕਿ ਜ਼ਿਆਦੇ ਕੰਮ ਜਿਵੇਂ ਦੱਸਿਆ ਵੀਰ ਦਾ ਜਰਸੀ ਤੇ ਆ। ਤੇ ਨਾਲ ਨਾਲ ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਨਾਰਮਲ ਰੇਟਾਂ ਤੇ ਇੱਥੇ ਤੋਂ ਜਰਸੀ ਵੀ ਮਿਲਦੀ ਆ, ਤੇ ਮੱਝਾਂ ਦਾ ਕੰਮ ਵੀ ਬਾਈ ਨੇ ਨਾਲ ਨਾਲ ਕਰਿਆ ਸਟਾਰਟ। ਹੰਗਾਰਾ ਦਿਓ ਜਰੂਰ ਬਾਈ ਨੂੰ। ਇਹਦੇ ਕਿੰਨੇ ਪੈਸੇ ਲਵਾਂਗੇ ਲਾਡੀ?
ਬਈ ਇਹਦਾ ਆਪਾਂ ਬਾਈ ਹਜ਼ਾਰ ਰੁਪਏ ਦੀ ਦੇ ਦਾਂਗੇ।
ਇਹ ਦੇ ਦਾਂਗੇ ਬਾਈ ਹਜ਼ਾਰ ਦੇ।
ਲੈ ਸੀਲ ਸਾਊ ਪੂਰੀ ਆ, ਲੈ ਹੁਣ ਜਿਵੇਂ ਮਰਜ਼ੀ ਬਹਿ ਜਾਓ, ਬਾਈ ਹਜ਼ਾਰ ਦੀ ਦੇ ਹਾਂ ਨਾ ਹੀ ਆ।
ਇਹ ਤਾਂ ਠੰਡੀਆਂ ਠੰਡੀਆਂ ਸੀਲ ਹੀ ਹੁੰਦੀਆਂ ਨੇ ਇਹ ਨਸਲ ਤਾਂ।
ਆ ਹੁਣ ਇਹ ਤੇ ਮਾਰ ਦੇ ਦੋ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ?
ਇਹਦਾ ਬਈ ਇਹ ਦੂਜੇ ਸੂਏ ਸੂਈ ਆ, ਬੱਸਾ ਮਗਰ ਆ।
ਇਹਦੇ ਮਗਰ ਆ ਗਿਆ ਮੇਲ ਕਾਫ।
ਹਾਂਜੀ।
ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਬਾਈ ਹੋ ਗਏ ਛੇ ਸੱਤ ਦਿਨ ਸੂਈ ਨੂੰ।
ਇਹ ਥੱਲੇ ਦੁੱਧ ਕਿੰਨਾ ਕਾ ਹੋਣਾ?
ਇਹਦੇ ਥੱਲੇ ਬੋਲਾ ਹੈਗਾ ਬਾਈ ਸੱਤ ਅੱਠ ਕਿਲੋ ਹੁਣ, ਜਾਣੀ ਗਿਆਰਾਂ ਬਾਰਾਂ ਕਿਲੋ ਚਵਾ ਦੂਗੀ।
ਸੱਤ ਅੱਠ ਕਿਲੋ ਰੈਡੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ ਊਂ ਤਾਂ ਜੋੜੇ ਦੇ ਮੁੱਲ ਕਰ ਲਾਂਗੇ, ਊਂ ਇਹਦਾ ਜਾਣੀ ਹੈਗਾ ਤੀਹ ਹਜ਼ਾਰ ਰੁਪਈਆ ਲੈਣ ਦੇਣ।
ਅੱਛਾ, ਕੱਲੀ ਦਾ ਜੋੜੇ 'ਚ ਹੋਰ ਵੀ ਮਾਫੀ ਕਰ ਦਾਂਗੇ।
ਹਾਂਜੀ ਹਾਂ, ਜੋੜੇ ਦਾ ਕਰ ਦਾਂਗੇ ਘੱਟ।
ਹਾਂ, ਇੱਕ ਇਹਦੇ ਨਾਲ ਦੀ ਸੱਜਣੋਂ ਤੁਹਾਨੂੰ ਹੋਰ ਦਿਖਾਉਣਾ ਮੈਂ। ਜੋੜੇ 'ਚ ਬਾਈ ਕਹਿੰਦਾ ਕਰ ਲਾਂਗੇ ਸੈਟਿੰਗ, ਕੋਈ ਚੱਕਰ ਨਹੀਂ। ਕਿਸੇ ਸੱਜਣ ਨੇ ਜੋੜਾ ਲੈ ਜਾਣਾ ਵੀ ਜੋੜੇ 'ਚੋਂ ਮਾਨਤਾਨ ਕਰ ਦਾਂਗੇ। ਕੱਲੀ ਦਾ ਰੇਟ ਹੈਗਾ ਤੀਹ ਹਜ਼ਾਰ।
ਗਾਈਆਂ ਦੇ ਤਾਂ ਊਂ ਤਾਂ ਆਪਣੇ ਲਿਖ ਲੈਣ ਦੇਣ ਵਾਲੇ ਮੁੱਲ ਹੀ ਹੁੰਦੇ ਆ, ਆਪਾਂ ਕੋਈ ਉਹ ਬਾਹਲਾ ਵੱਡਾ ਤਾਂ ਬਗਲਦੇ ਨਹੀਂ ਘੇਰਾ ਬਾਈ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ, ਜਿੰਨਾ ਕੁ ਆਪਾਂ ਮੁੱਲ ਲੈਣਾ ਹੁੰਦਾ ਉਨਾ ਕੀ।
ਹਾਂ ਹਾਂ, ਉਹਦੀ ਕੀ ਗੱਲਬਾਤ ਆ? ਉਹ ਵੀ ਤੋਰ ਦਿਹਾੜੀ ਓਏ।
ਉਹਦੇ ਬੱਚਾ ਮਗਰ ਆਈ।
ਅੱਛਾ, ਇਹ ਵੀ ਤਾਜੀ ਸੂਈ ਆ।
ਹਾਂ ਜੀ ਹਾਂ।
ਇਹ ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਹੋ ਗਏ ਬਾਈ ਵੀਹ ਪੱਚੀ ਕੁ ਦਿਨ ਹੋ ਗਏ ਸੂਈ ਨੂੰ, ਇਹਨੂੰ ਬੱਚਾ ਮਗਰ ਆ, ਉਹ ਬੈਠਾ ਜੀ।
ਅੱਛਾ, ਇਹਦੇ ਮਗਰ ਆ ਗਿਆ ਬੱਚਾ। ਇਹ ਥੱਲੇ ਦੁੱਧ ਜੇ ਗੱਲ ਕਰ ਲਈਏ ਕਿੰਨਾ ਰੈਡੀ ਦਾ ਪੀਹਾਂ?
ਹਾਂਜੀ ਬਾਈ ਅੱਠ ਨੌ ਕਿਲੋ ਐਨ ਰੈਡੀ ਆ, ਚਾਹੇ ਦੋ ਡੰਗ ਤਿੰਨ ਡੰਗ ਚੋਲੋ।
ਇਹਦੀ ਫੇਸ ਕੁਆਲਿਟੀ ਦਿਖਾ ਦੇ ਤਰਸ, ਬਾਡੀ ਬੂਡੀ ਇਹਦੀ ਚੰਗੀ ਆ ਓਏ।
ਥੋੜੀ ਜੀ ਗਰਮੀ ਕਰਕੇ ਨਾ ਡੰਗਰ ਘਟਾ ਜਾਂਦਾ ਦੁੱਧ, ਭੈੜੀ ਪੈ ਗਈ।
ਹਾਂਜੀ ਹਾਂ, ਗਰਮੀ ਭੈੜੀ ਪੈ ਗਈ ਪੰਜ ਸੱਤ ਦਿਨਾਂ ਨਾ, ਗਰਮੀ 'ਚ ਤਾਂ ਬੰਦੇ ਸੁੱਕ ਜਾਂਦੇ ਨੇ, ਤਾਂ ਫਿਰ ਵੀ ਜਾਨਵਰ ਨੇ।
ਹਾਂਜੀ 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 ਹਾਂਜੀ।
ਆ ਲੈ ਚੱਲ ਇੱਥੋਂ ਘੁਮਾ ਲਾ ਬਾਈ, ਆ ਘੁਮਾ ਲਓ, ਘੁਮਾ ਲਓ ਇੱਥੋਂ। ਸੂਆ ਕਿਹੜਾ ਲਾਡੀ ਇਹਦਾ?
ਸੂਆ ਬਾਈ ਦੂਜਾ ਇਹਦਾ,
ਆ ਦੂਜਾ ਸੂਆ। ਇਹ ਉਹ ਚ ਆ ਆ ਮੇਲ ਕਾਫਾ ਨਾਲ।
ਆਹ ਬੱਚਾ ਮਗਰ ਆਈ। ਹਾਂਜੀ ਹਾਂ, ਬੱਚਾ ਛੱਡੋ ਨਾ ਛੱਡੋ ਬਾਈ, ਇਹਨਾਂ ਦਾ ਸੀਲ ਹੀ ਹੁੰਦੀ।
ਹਾਂ, ਇਹ ਗਾਵਾਂ ਦਾ ਸਿਸਟਮ ਤਾਂ ਹੀ ਹੁੰਦਾ ਵੀ ਬਿਨਾਂ ਬੱਚੇ ਤੋਂ ਦੁੱਧ ਦੇਈ ਜਾਂਦੀਆਂ ਹੁੰਦੀਆਂ।
ਹਾਂਜੀ ਹਾਂਜੀ।
ਇਹਦੇ ਪੈਸੇ
ਇਹਦਾ ਵੀ ਬਾਈ ਆਪਾਂ ਜਾਣੀ ਜੋੜਾ ਇਹ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਕੱਲੀ ਕੱਲੀ ਦਾ ਤੀਹ ਤੀਹ ਹਜ਼ਾਰ।
ਹਾਂਜੀ ਹਾਂ, ਇਹਦੇ ਕੱਲੀ ਕੱਲੀ ਦਾ ਤੀਹ ਹਜ਼ਾਰ ਆ, ਚੱਲ ਪੰਜ ਹਜ਼ਾਰ ਐਦ ਕਰ ਦਾਂਗੇ ਜੋੜੇ ਦੀ, ਜਮਾ ਜਾਇਜ਼ ਮੁੱਲ ਆ ਬਾਈ।
ਹਾਂ, ਜੋ ਜੋੜੇ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਇਹੀ ਜੀ ਗੱਲ ਨਹੀਂ।
ਹਾਂਜੀ ਹਾਂ।
ਤੇ ਹੁਣ ਆਹ ਗਾਂ ਜਿਹੜੀ ਆਹ ਵੱਡੀ ਗਾਂ ਦਾ ਕੀ ਸੁਣਾ?
ਇਹ ਆ ਗਈ ਵੀਰੇ ਪੰਜਾਬ ਵਾਲੀ।
ਇਹ ਆ ਗਿਆ ਪੰਜਾਬੀ ਬਾਗ।
ਹਾਂਜੀ ਹਾਂ।
ਹਾਂ, ਪੰਜਾਬ ਵਾਲੀ ਲਿਆ। ਇਹਦਾ ਸੂਆ ਕਿਹੜਾ?
ਇਹ ਬਾਈ ਦੂਏ ਸੂਏ ਸੂੰਦੀ ਆ,
ਇਹ ਸੂੰਦੀ ਆ ਦੂਜੇ ਸੂਏ ਤੇ ਜਾਨ ਜੂਨ।
ਇਹ ਫਾਰਮ ਚ ਆਈ ਹੋਈ ਆ।
ਹਾਂ, ਜਾਨ ਜੂਨ ਦੀ ਗੱਲ ਕਰ ਲਈਏ, ਜਾਨ ਜੂਨ ਚੰਗੀ ਆ ਬੱਚੀ ਚ।
ਹਾਂਜੀ ਹਾਂਜੀ।
ਇਹ ਦਿਨ ਕਿੰਨੇ ਕੇ ਕੱਢ ਦੂ?
ਬਾਈ ਦਿਨ ਇਹ ਲੈ ਕੇ ਜਾਊਗੀ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ।
ਹਾਂ, ਕੱਚੀ ਆ ਲੈ ਨਾ।
ਹਾਂਜੀ ਹਾਂ।
ਹਾਂ, ਪੰਦਰਾਂ ਤੋਂ ਵੀਹ ਦਿਨ ਕੱਢਦੀ ਆ। ਇਹਨੂੰ ਇਹਨੂੰ ਤੋੜ ਦੇ ਲੰਬੀ ਮਾੜੀ ਜਿਹੀ, ਪੱਕੇ ਜਿਹਦਾ ਕਰਦੀ ਆ ਥੋੜਾ ਜਿਹਾ ਨਾ।
ਬਾਈ ਪੱਕੇ ਦਾ ਉੱਥੇ ਸੀਗੀ ਖੁੱਲੀ ਇਹ ਮੇਰੇ ਕੋਲੇ, ਇਹਨੂੰ ਪੰਜ ਸੱਤ ਦਿਨ ਹੋ ਗਿਆ ਇਹਨੂੰ ਥੋੜਾ, ਹਾਂ ਹੱਥ ਲਿਆਰਾ ਪਾਤਾ ਉਹ ਕਰਕੇ ਜਾਗ ਕੇ ਤੁਰਦੀ ਆ।
ਅੱਛਾ, ਇੱਥੇ ਆਪਾਂ ਨੇ ਪਾਤਾ ਖਲਿਆਰਾ ਲਿਆ। ਹਾਂ, ਖੁੱਲੇ ਦਾ ਸਿਸਟਮ ਬਾਈ ਕਹਿੰਦਾ ਹੈ ਨਹੀਂ, ਫਾਰਮ ਵਾਲਾ ਜਾਨਵਰ ਕਈ ਵਾਰੀ ਮੰਨ ਜਾਂਦਾ, ਕਿਉਂਕਿ ਉੱਥੇ ਜਦੋਂ ਖੁੱਲੇ ਰਹਿੰਦੇ ਆ ਭੱਜਦੇ ਨੱਠਦੇ ਰਹਿੰਦੇ ਆ।
ਹਾਂਜੀ ਹਾਂਜੀ।
ਇਹ ਸੂਆ ਕਿਹੜਾ ਸੂੰਦੀ ਆ ਲਾਡੀ?
ਸੂਆ ਦੂਜਾ ਸੂੰਦੀ ਆ ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਊਗੀ ਇਹ।
ਅੱਜ ਦਾ ਰੇਟ ਕੀ ਹੈ ਇਹਦਾ ਕੱਚੀ ਪੱਕੀ ਦਾ?
ਬਾਈ ਇਹ ਆਪਾਂ ਇਹਦਾ ਪਝੱਤਰ ਨਹੀਂ ਕਰਦੇ, ਸੱਠ ਨਹੀਂ ਕਰਦੇ, ਦੇ ਦਾਂਗੇ ਆਪਾਂ ਇਹ ਅੜਤਾਲੀ ਹਜ਼ਾਰ ਦੀ।
ਹੂੰ, ਠੀਕ ਹੈ ਗੱਲ।
ਲੈ ਨਾ ਨਾ ਬਾਈ, ਉਹ ਤਾਂ ਤੈਨੂੰ ਹੱਸਦੇ ਆ।
ਮੈਂ ਡਰਾਤਾ ਦੀ ਪਚੱਤਰ ਕਹਿ ਕੇ। ਹਾਂ, ਪਚੱਤਰ ਕਹਿ ਕੇ ਬਾਈ ਨੇ ਡਰਾਤਾ ਦੀ, ਫਿਰ ਸੱਠ ਕਹਿੰਦਾ, ਫਿਰ ਕਹਿੰਦਾ ਚੱਲ ਹੋਰ ਵੀ ਘੱਟ ਕਰ ਦਾਂਗੇ।
ਲੈ ਬਾਈ ਇਹਦੇ ਜਾਣੀ ਲਾਹੇ ਪੈ ਗਈ, ਸੀਲ ਸਾਊ ਪੂਰੀ ਆ, ਪੰਦਰਾਂ ਵੀਹ ਦਿਨ।
ਕਿੰਨੀਆਂ ਦੀ ਛੱਡ ਦਾਂਗੇ ਇਹ?
ਚੱਲ ਪੰਤਾਲੀ ਦੀ ਦੇ ਦਾਂਗੇ ਯਾਰ, ਹੋਰ ਚੱਕਤਾ।
ਹੈ ਆਹੋ,
ਜਿਹੜਾ ਗਾਹਕ ਨੇ ਛਡਾਉਣਾ ਸੀ ਆਪਾਂ ਪਹਿਲਾਂ ਹੀ ਚੱਕਤਾ।
ਐਂ ਤਾਂ ਕਰਨਾ ਪੈਂਦਾ ਵਾ, ਪੰਜ ਚਾਰ ਸੌ ਦਾ ਮਾਨਤਾ ਨਾ।
ਕਰਾਂਗੇ ਬਾਈ, ਕਰਾਂਗੇ।
ਹਾਂ, ਬੈੜ ਚੰਗੀ ਆ, ਇਹੀ ਜਿਹੀ ਗੱਲ ਨਹੀਂ ਸੱਜਣੋ, ਬੈੜ ਚੰਗੀ ਆ, ਬਾਡੀ ਵਾਲੀ ਆ, ਰੰਗ ਰੂਪ ਵੀ ਚੰਗਾ ਤੇ ਮੇਨ ਗੱਲ ਆ ਠੰਡੀ ਸੀਲ ਵੀ ਆ ਯਾਰ। ਆ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਹਾਂਜੀ ਹਾਂਜੀ। ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਚਵਾ ਦੂਗੇ।
ਸਤਾਰਾਂ ਅਠਾਰਾਂ ਦੇ ਏੜ ਗੇੜ ਪਾ ਦੂਗੀ।
ਪਾ ਦੂਗੀ ਬਾਈ, ਪਾ ਦੂਗੀ।
ਹਾਂ, ਇਹ ਦੇ ਦਾਂਗੇ ਪੰਤਾਲੀ ਦੀ।
ਪੰਤਾਲੀ ਦੀ ਦੇ ਦਾਂਗੇ।
ਹਾਂ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਹਾਂਜੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਕਿਉਂਕਿ ਨਾਲ ਨਾਲ ਤੁਹਾਨੂੰ ਮੈਂ ਫੇਰ ਕਹਿਣਾ, ਬਾਈ ਨੇ ਮੱਝਾਂ ਦਾ ਕੰਮ ਵੀ ਸਟਾਰਟ ਕਰਿਆ, ਮੱਝਾਂ ਦਾ ਕੰਮ ਵੀ ਹੁਣ ਚੱਲੂਗਾ ਰੈਗੂਲਰ।
ਬਾਈ ਊਂ ਤਾਂ ਆਪਾਂ ਨੂੰ ਬਹੁਤ ਫੋਨ ਆਉਂਦੇ ਆ ਵੀ ਮੱਝਾਂ ਨਹੀਂ ਲਿਆਉਂਦੇ ਹੈਗੇ ਤੁਸੀਂ।
ਠੀਕ ਹੈ ਗੱਲ,
ਆਪਾਂ ਪਿਛਲੀ ਵਾਰੀ ਪਾਈ ਸੀ ਇੱਕ ਮੱਝ, ਚੱਲ ਬਹੁਤ ਫੋਨ ਆਏ ਸੀ ਉਹਦੇ।
ਠੀਕ ਹੈ ਜੀ,
ਆਪਣੀ ਵਿਕ ਗਈ, ਸੇਲ ਹੋ ਗਈ ਸੀ ਵਧੀਆ ਚਲੋ।
ਠੀਕ ਹੈ ਜੀ,
ਤਾਂ ਕਰਕੇ ਹੁਣ ਥੋੜਾ ਜਿਹਾ ਅਸੀਂ ਦੇਖਿਆ ਵੀ ਥੋੜਾ ਕੰਮ ਲੋਟ ਆ ਮੱਝਾਂ ਦਾ ਹੁਣ ਚਲੋ।
ਠੀਕ ਹੈ ਜੀ,
ਵੀ ਨਹੀਂ ਕਈ ਵੀਰ ਮੁੱਲ ਬਹੁਤ ਕਰਦੇ ਨੇ ਵੀਡੀਓ ਦੇ ਵਿੱਚ, ਆਪਾਂ ਦੇਖਦੇ ਹੀ ਆ, ਮੰਡੀਆਂ ਤੇ ਵੀ ਊਂ ਜਾਂਦੇ ਆ ਚਲੋ ਹਨਾ।
ਹਾਂਜੀ, ਠੀਕ ਹੈ ਗੱਲ।
ਆ ਕੋਸ਼ਿਸ਼ ਕਰੀਏ ਆਪਾਂ ਜਾਇਜ਼ ਰੇਟ ਵਾਲੀਆਂ ਲਿਆ ਕੇ ਦਿਆ ਕਰਾਂਗੇ ਲੋਕਾਂ ਨੂੰ।
ਹਾਂ ਵੀ ਗਾਂ ਵਾਲਾ ਸਿਸਟਮ ਇੱਧਰ ਵੀ ਕਰਾਂਗੇ।
ਹਾਂ ਜੀ ਹਾਂ, ਕਰਾਂਗੇ ਬਾਈ, ਕਰਾਂਗੇ।
ਹਾਂ, ਇੱਧਰ ਵੀ ਬਾਈ ਕਹਿੰਦਾ ਯਾਰ ਜਾਇਜ਼ ਰੇਟ 'ਚ ਚੰਗਾ ਪਸ਼ੂ ਤੁਹਾਨੂੰ ਦੇਵਾਂਗੇ, ਕਿਉਂਕਿ ਬਾਹਲਾ ਚੰਗਾ ਦਾ ਤੁਹਾਨੂੰ ਪਤਾ ਜਿੰਨਾ ਕੁ ਮਿੱਠਾ ਪਾਉਂਗੇ ਹਨਾ ਓਨਾ ਕੀ ਮਿੱਠਾ ਨਿਕਲੂਗਾ ਅੱਗੇ, ਕਿਉਂਕਿ ਪਸ਼ੂ ਦਾ ਯਾਰ ਕੋਈ ਐਂਡ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਪੰਜਾਹ ਹਜ਼ਾਰ ਸੱਤਰ ਹਜ਼ਾਰ ਤੋਂ ਲਾ ਕੇ ਲੱਖ, ਦੋ ਲੱਖ, ਪੰਜ ਲੱਖ, ਵੀਹ ਲੱਖ, ਵੀਹ ਲੱਖ ਤੱਕ ਦੇ ਵੀ ਪਏ ਨੇ।
ਬਾਈ ਸੱਤਰ ਪਝੱਤਰ ਦੀ ਤਾਂ ਅੱਜ ਕੱਲ ਹੁਣ ਤੁਹਾਨੂੰ ਵੀ ਪਤਾ ਗਾਂ ਆਉਂਦੀ ਆ ਚੰਗੀ। ਆਪਾਂ ਖੁਦ ਵੇਚੀਆਂ ਜਰਸੀ ਗਾਈਆਂ ਪਿਛਲੇ ਪਿਛਲੀ ਵੀਡੀਓ 'ਚ ਸੱਤਰ ਪਝੱਤਰ ਹਜ਼ਾਰ ਦੀਆਂ ਗਾਈਆਂ ਵੇਚੀਆਂ।
ਠੀਕ ਆ ਗੱਲ। ਹਾਂਜੀ ਹਾਂਜੀ।
ਆਪਾਂ ਮੱਝਾਂ ਵੀ ਉਹ ਰੇਟ 'ਚ ਹੀ ਕਰ ਦੇਣੀਆਂ ਨੇ।
ਹਾਂ, ਗਾਂ ਵਾਲੇ ਰੇਟਾਂ 'ਚ ਹੀ ਬਾਈ ਕਹਿੰਦਾ ਤੁਹਾਨੂੰ ਮੱਝਾਂ ਵੀ ਦੇਵਾਂਗੇ ਲਿਆ ਕੇ ਆਪਾਂ, ਇਹੀ ਜੀ ਗੱਲ ਨਹੀਂ, ਮੱਝ ਵੀ ਘਰ ਘਰ ਪਹੁੰਚਦੀ ਕਰਾਂਗੇ।
ਹਾਂਜੀ ਹਾਂਜੀ
ਤੇ ਪਹਿਲਾਂ ਗਾਵਾਂ ਦੀ ਵੀ ਜੇ ਗੱਲ ਕਰ ਲਈਏ ਯਾਰ, ਹਰੇਕ ਸ਼ਹਿਰ 'ਚ ਹਰੇਕ ਏਰੀਏ 'ਚ ਬਾਈ ਨੇ ਭੇਜਿਆ ਮਾਲ।
ਹਾਂਜੀ ਹਾਂਜੀ।
ਅੱਲਾ ਸੱਜਣੋ, ਇਹਨਾਂ ਚੋਂ ਬਾਕੀ ਤੁਹਾਨੂੰ ਜਿਹੜਾ ਵੀ ਜਾਨਵਰ ਯਾਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਹਾਂ ਤਸੱਲੀ ਬਾਈ ਤੁਸੀਂ ਕਰ ਸਕਦੇ ਹੋ, ਆਪਣੀ ਘਰ ਦੀ ਗਾਰੰਟੀ ਆ।
ਧੰਨਵਾਦ। ਹਾਂਜੀ, ਹਾਂ, ਇੱਥੇ ਇੱਥੇ ਦੀ ਗਰੰਟੀ ਹੈ।
ਮੇਰੇ ਘਰੇ ਦੋ ਡੰਗ ਚਾਰ ਡੰਗ ਚੋ ਸਕਦੇ ਹੋ, ਆਪਾਂ ਰੋਕਦੇ ਨਹੀਂ ਹੈਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਉਹੀ ਗੱਲ ਆ ਵੀ ਬਾਈ ਕਹਿੰਦਾ ਯਾਰ ਘਰ ਦੀ ਗਾਰੰਟੀ ਆ, ਦੋ ਡੰਗ, ਚਾਰ ਡੰਗ, ਪੰਜ ਡੰਗ ਵੀ ਚੋਲੋ ਯਾਰ, ਕੋਈ ਸਮੱਸਿਆ ਨਹੀਂ। ਪਰ ਜਦੋਂ ਘਰ ਤੋਂ ਬਾਹਰ ਹੋ ਗਈ ਯਾਰ, ਉਹਦੀ ਬਾਈ ਕਹਿੰਦਾ ਯਾਰ ਆਪਣੀ ਕੋਈ ਗਾਰੰਟੀ ਨਹੀਂ। ਜਦੋਂ ਜਾਨਵਰ ਘਰੋਂ ਬਾਹਰ ਹੋ ਗਿਆ, ਘਰ ਘਰ ਦੀ ਗਾਰੰਟੀ ਆ। ਤੇ ਬਾਕੀ ਜਾਨਵਰ ਚੰਗੇ ਨੇ ਬਾਡੀ ਬੂਡੀ ਦੇ, ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।